ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੀ ਅੱਜ ਸਿੰਘਾਂ ਨੇ ਮੀਂਹ ਪੈਂਦੇ ਵਿੱਚ ਛੱਤ ਪਾਈ ਹੈ, ਵੇਖੋ ਤੁਸੀਂ ਕਿੱਡੀ ਸੋਹਣੀ ਹੈ, ਕਿੱਡੀ ਕਿਰਪਾ ਕੀਤੀ ਵਾਹਿਗੁਰੂ ਨੇ, ਦਿਮਾਗ ਦਿੱਤਾ। ਆ ਸਾਡੇ ਖੜੇ ਆ ਭਾਈ ਸਾਹਿਬ, ਇਹ ਸਾਡੇ ਮਿਸਤਰੀ ਸਾਹਿਬ ਮੱਲਣ ਤੋਂ। ਆ ਸਾਡੇ ਵੀਰ ਸੰਗਰਾਣੇ ਵਾਲੇ ਜਿਹੜੇ ਵੱਜਦੇ ਸਾਡੇ ਪਿੰਡ ਵਾਲੇ। ਹਾਂਜੀ ਮਿਸਤਰੀ ਸਾਹਿਬ, ਕਿੱਥੋਂ ਲਿਆਂਦੇ ਡਿਜ਼ਾਈਨ ਇਹ?
ਇਹ ਕੁਦਰਤ ਨੇ ਦਿੱਤਾ ਸਮਾਂ।
ਅੱਛਾ, ਬਹੁਤ ਵਧੀਆ ਛੱਤ ਪਾਈ ਹੈ ਨਾ ਜੀ।
ਹਾਂਜੀ।
ਹਾਂਜੀ ਰਾਮ ਸਿੰਘ ਜੀ, ਕਿਵੇਂ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਮੀਂਹ ਪੈਂਦੇ ਜੀ ਭਾਰੀ ਛੱਤ ਅੱਜ ਹੈ।
ਹਾਂਜੀ ਭਾਈ ਜੀ, ਤਿੰਨ ਦਿਨ ਹੋ ਗਏ ਮੀਂਹ ਪਈ ਗਿਆ।
ਹਾਂ,
ਮੀਂਹ ਪੈਂਦੇ ਦੇ ਵਿੱਚ ਅਸੀਂ ਫਿਰ ਵੀ ਪਰਵਾਹ ਨਹੀਂ ਮੰਨੀ, ਫਿਰ ਵੀ ਅਸੀਂ ਛੱਤ ਦੀ ਤਿਆਰੀ ਕਰਤੀ।
ਅੱਛਾ,
ਠੀਕ ਹੈ ਜੀ, ਮੀਂਹ ਆਉਣ ਤੋਂ ਪਹਿਲਾਂ ਅਸੀਂ ਸਾਰਾ ਕੁਝ ਛੱਤ ਤੇ ਬੀੜ ਕੇ ਉਦੋਂ ਬਾਅਦ ਅਸੀਂ ਗਾਰਾ ਪਾਤਾ।
ਆਏ ਨੇ ਸਿੰਘਾਂ ਦੇ ਕੰਮ ਪਿੱਛੇ ਨਹੀਂ ਹਟਦੇ, ਕਿਉਂ ਜੀ?
ਬਾਕੀ ਸਾਰਿਆਂ ਦੇ ਸਹਿਯੋਗ ਨਾਲ।
ਸਹੀ ਹੈ।
ਠੀਕ ਹੈ ਜੀ, ਠੀਕ ਹੈ, ਹਾਂ ਸਹੀ ਹੈ ਜੀ।
ਹਾਂਜੀ ਸਿੰਘ ਸਾਹਿਬ,
ਮੀਂਹ ਪੈਂਦੇ ਜਗਾਰਾ ਪਾਇਆ ਜੀ।
ਵਾਹ ਜੀ ਵਾਹ। ਆ ਭੋਜਨ ਪ੍ਰਸ਼ਾਦਾ ਬਣੀ ਜਾਂਦਾ ਸੀ ਸਿੰਘਾਂ ਵਾਸਤੇ, ਇਹਨੇ ਛੱਤ ਪਾਈ ਹੈ। ਆ ਬੀਬੀਆਂ ਬਣਾ ਰਹੀਆਂ ਬੈਠ ਕੇ। ਤੇ ਆਪ ਤਾਂ ਬਣੋਗੇ ਹੀ ਭਾਈ ਫਿਰ ਜਦੋਂ ਕਰਤਾ ਸਾਰਿਆਂ ਨੇ ਹੈ। ਹਾਂ, ਕੈਪਸੂਲ ਕੂਪਸੂਲ ਫ੍ਰੀ ਦੇ ਦਾਂਗੇ ਆਪਾਂ ਕੋਈ। ਸੰਗਤ ਪ੍ਰਸ਼ਾਦੇ ਛਕ ਰਹੀ ਹੈ।
ਪ੍ਰਸਾਦਾ ਜੀ, ਪ੍ਰਸਾਦਾ, ਪ੍ਰਸਾਦਾ ਦੋ।
ਧੰਨ ਵਾਹਿਗੁਰੂ, ਧੰਨ ਵਾਹਿਗੁਰੂ।
ਪ੍ਰਸਾਦਾ ਜੀ, ਪ੍ਰਸਾਦਾ ਜੀ।
ਮੇਜਾਂ ਦੀ ਵੀਡੀਓ ਬੜੀ ਬੋਲ ਬੋਲ ਕੇ ਬਣਾਉਂਦੇ, ਅੱਜ ਬੋਲਦੇ ਨੇ, ਚੁੱਪ ਹੀ ਕਰੇ ਬੈਠੇ ਸਾਰੇ। ਹੈਂ ਜੀ, ਹੈਂ ਮੀਂਹ ਦਾ ਕੰਮ ਹੈ। ਕਿਉਂ ਜੀ, ਕਿਵੇਂ ਹੋ?
ਠੀਕ ਹੈ ਜੀ, ਵਧੀਆ ਜੀ।
ਹੋਰ ਖਾਲਸਾ ਜੀ?
ਮੈਨੂੰ ਵੀ ਥਾਂ ਧਰ ਦੇ।
ਲਿਆਉਣਾ ਜੀ।
ਚੱਲ ਮੈਂ ਆਹੀ ਰੱਖ ਲੈਣਾ, ਮੈਂ ਸੇਵਾਦਾਰ ਸੀ।
ਲਓ ਜੀ, ਇੱਧਰ ਸਾਡੇ ਸੇਵਾਦਾਰ ਆ ਮਿਸਤਰੀ ਸਾਹਿਬ
ਇਹ ਅਮਰ ਦੇ ਗ੍ਰਹਿ ਵਿਖੇ ਪਾਈ ਆ ਅਮਰ ਪਵਿੱਤਰ ਹੋਇਆ।
ਹੈ ਜੀ।
ਅਮਰ ਦੇ ਗ੍ਰਹਿ ਵਿਖੇ ਜੀ ਅੱਜ ਉਸ ਦੇ ਨਾਇਬ ਸਿੰਘ ਦੇ ਉਸ ਅਮਰ ਦੇ ਲੜਕੇ ਨੂੰ ਛੱਤ ਪਾਈ ਹੈ ਵੀ ਨਾਇਬ ਨੇ।
ਅੱਛਾ, ਵਾਹ ਜੀ ਵਾਹ, ਠੀਕ ਹੈ। ਹੋਰ ਜਾਣਕਾਰੀ ਦੇ ਦਿਓ।
ਬਸ ਮੀਂਹ ਪੈਂਦੇ ਛੱਤ ਪਾਈ ਹੈ ਜੀ ਸਾਰੀ ਸੰਗਤ ਨੇ।
ਹਾਂ ਠੀਕ ਹੈ।
ਮਿਸਤਰੀ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਮਿਸਤਰੀ ਨੂੰ ਅਸੀਂ ਐਂ ਬਚਾ ਕੇ ਰੱਖਿਆ ਪੂਰੇ ਮੋਹ ਮੁਹੱਬਤ ਨਾਲ। ਹਾਂ।
ਤਰੇੜ ਵੀ ਨਾ ਆਵੇ।
ਉਹ ਤੇ ਫੁਲਕਾ ਲਿਆ ਓਏ।